ਹਲਕਾ ਸੈਂਟਰ ਦੇ ਲੋਕਾਂ ਨੂੰ ਕੋਈ ਵੀ ਕਿਸੇ ਆਉਣਾ, ਪਿੱਛੇ ਤੁਸੀਂ ਦੇਖਿਆ ਹੋਣਾ ਇਸ ਮਹੱਲੇ ਦੇ ਵਿੱਚ, ਇਸ ਇਲਾਕੇ 'ਚ ਪਾਣੀ ਨੇ ਬਹੁਤ ਮਾਰ ਮਾਰੀ, ਕਿਉਂਕਿ ਅੱਗਿਓਂ ਬਰਸਾਤਾਂ ਆਉਣ ਵਾਲੀਆਂ, ਇਸ ਕਰਕੇ ਕਮਿਸ਼ਨਰ ਸਾਹਿਬ ਪਹਿਲ ਦੇ ਆਧਾਰ ਤੇ ਹਲਕਾ ਸੈਂਟਰ ਦੇ ਵਿੱਚ ਅੱਜ ਵਿਜ਼ਿਟ ਕਰ ਰਹੇ ਆ। ਜਿਹੜੇ ਜਿਹੜੇ ਕੰਮਾਂ ਦਾ ਵਿਜ਼ਿਟ ਕਰਨ ਵਾਲਾ, ਹੁਣ ਟਰਾਂਸਪੋਰਟ ਤੋਂ ਲੈ ਕੇ ਜਿਹੜਾ ਇਹ ਨਾਲਾ ਵਾ, ਇਹਦੀ ਲਾਸਟ ਫਾਈਨਲ ਕੰਮ ਕਰਨਾ, ਪਿਛਲੇ ਪਾਸੇ ਤੋਂ ਆ ਨਵਾਂ ਸਟਾਰਟ ਕਰਨਾ ਵਾ। ਕਮਿਸ਼ਨਰ ਸਾਹਿਬ ਧੁਰ ਤੱਕ ਜਾ ਕੇ ਅੱਜ ਉਹ ਪਰਲੇ ਪਾਸੇ ਤੱਕ, ਦਰਿਆ ਵੱਡੇ ਤੱਕ ਸਾਰਾ ਵਿਜ਼ਿਟ ਕਰਕੇ ਕੱਲੇ ਕੱਲੇ ਕੰਮ ਨੂੰ ਪੂਰਾ ਕਰਨਾ ਵਾ।
ਸੋ ਅੱਜ ਐਮਐਲਏ ਸਾਹਿਬ ਨੇ ਉਹ ਸਾਡੇ ਧਿਆਨ 'ਚ ਲਿਆਂਦੀ ਹੈ। ਪਹਿਲਾਂ ਉਹਦੀ ਸਾਫ਼ ਸਫਾਈ ਜਿਹੜੀ ਕਰਾਵਾਂਗੇ, ਕਾਰਪੋਰੇਸ਼ਨ ਔਰ ਗਲਾਡਾ ਦੋਵੇਂ ਮਿਲ ਕੇ ਕਰਨਗੀਆਂ, ਔਰ ਉਸ ਤੋਂ ਬਾਅਦ ਉਹਦੇ ਵਿੱਚ ਜਿਹੜੀਆਂ ਖਾਲੀ ਪਲਾਟਸ ਪਏ ਨੇ, ਉਹ ਸਾਨੂੰ ਲੱਗਦਾ ਹੈ ਕਿ ਕਈ ਪਲਾਟ ਜਿਹੜੇ ਖਾਲੀ ਆ, ਆਕਸ਼ਨ ਹੋਣੇ ਰਹਿੰਦੇ ਆ। ਸੋ ਚੰਗੀ ਉਹਦੀ ਦਿੱਖ ਬਣਾ ਕੇ ਉਹਦੀ ਆਕਸ਼ਨ ਕਰਾਵਾਂਗੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live। ਦੋਸਤੋ, ਇਸ ਵੇਲੇ ਹੈਗੇ ਅਸੀਂ Ludhiana ਸ਼ਹਿਰ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦੱਸਦਾ ਕਿ ਸਵੇਰ ਤੋਂ ਜਿਹੜੇ ਐਮਐਲਏ ਪੱਪੀ ਪ੍ਰੈਸ਼ਰ ਜੀ ਹੈਗੇ ਨੇ, ਉਹ ਪਹਿਲਾਂ ਸਵੇਰੇ ਸਿਵਲ ਹਸਪੀਟਲ ਦੇ ਆਪੋਜ਼ਿਟ ਜਿਹੜਾ ਗਲਾਡਾ Market ਹੈਗੀ, ਉੱਥੇ ਉਹਨਾਂ ਨੇ ਪੂਰਾ ਵਿਜ਼ਿਟ ਕੀਤਾ ਤੇ ਹੁਣ ਫਾਈਨਲੀ ਟਰਾਂਸਪੋਰਟ ਨਗਰ ਤੋਂ ਲੈ ਕੇ ਸਿੱਧਾ ਜਿਹੜਾ ਵਿਜ਼ਿਟ ਹੈਗਾ ਇਸ ਨਾਲੇ ਨਾਲੇ ਚੱਲਦਾ ਆ ਰਿਹਾ। ਤਾਂ ਉਹ ਗੱਲ ਕਰਦੇ ਇਸ ਪੂਰੇ ਵਿਜ਼ਿਟ ਦਾ ਟੀਚਾ ਕੀ ਔਰ ਕਿੱਦਾਂ ਦੀ ਸਮੱਸਿਆਵਾਂ ਜਿਹੜੀ ਦੇਖਣ ਨੂੰ ਮਿਲ ਰਹੀਆਂ। ਤੁਹਾਨੂੰ ਦੱਸਦਾ ਕਿ ਐਮਸੀ ਦੇ ਕਮਿਸ਼ਨਰ ਸਾਹਿਬ ਵੀ ਜਿਹੜੇ ਨੇ ਇਸ ਦੇ ਨਾਲ ਨੇ, ਪੂਰੀ ਚਰਚਾ ਜਿਹੜੀ ਇਸ ਸਮੇਂ ਚੱਲ ਰਹੀ ਹੈਗੀ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸੋ ਸਰ, ਸਵੇਰ ਦਾ ਜਿਹੜਾ ਤੁਸੀਂ ਦੇਖਿਆ, ਮੈਂ ਦੇਖ ਰਿਹਾ ਕੋਈ ਵਿਜ਼ਿਟ ਕਰ ਰਹੇ ਹੋ ਤੁਸੀਂ, ਪਹਿਲਾਂ ਸਿਵਲ ਹਸਪੀਟਲ ਦੇ ਆਪੋਜ਼ਿਟ ਗਲਾਡਾ Market ਕੀਤਾ ਹੈਗਾ, ਹੁਣ ਪੂਰਾ ਟਰਾਂਸਪੋਰਟ ਨਗਰ ਤੋਂ ਤੁਸੀਂ ਪੂਰਾ ਇੱਧਰ ਸ਼ਿੰਗਾਰ ਤੇ ਰੋਡ ਤੱਕ ਪੂਰਾ ਆਏ ਹੋ, ਵਿਜ਼ਿਟ ਕਰਦੇ ਹੋ, ਕਿਹੜੀ ਸਮੱਸਿਆ ਦੇਖਣ ਨੂੰ ਮਿਲ ਰਹੀ ਹੈ?
ਦੇਖੋ, ਕਮਿਸ਼ਨਰ ਸਾਹਿਬ ਸਾਡੇ ਨਾਲ ਨੇ ਸਵੇਰ ਦੇ। ਜਿਹੜਾ ਉਹ ਪ੍ਰੋਜੈਕਟ ਪਹਿਲਾਂ ਦੇਖਿਆ ਉਹ ਗਲਾਡਾ ਦਾ ਵੀ ਇੰਚਾਰਜ ਇਹਨਾਂ ਕੋਲ ਹੀ ਆ ਹੁਣ, ਕਿਉਂਕਿ ਜਿਹੜੇ ਕੰਮ ਨੇ ਉੱਥੇ ਪਹਿਲਾਂ ਕੁਝ ਫਲੈਟ ਜਿਹੜੇ ਪਲਾਟ ਕੱਟੇ ਹੋਏ ਸੀਗੇ, ਜਿਨ੍ਹਾਂ ਨੂੰ ਅਲਾਟ ਹੋਇਆ ਉਹਨਾਂ ਨੇ ਬਣਾਏ ਨਹੀਂ, ਉਹ ਉੱਦਾਂ ਹੀ 25% ਕੋਈ ਜਮ੍ਹਾਂ ਕਰਾ ਕੇ ਉੱਦਾਂ ਹੀ ਰੱਖਿਆ ਹੋਇਆ। ਉੱਥੇ ਹਜ਼ਾਰ ਜੰਗਲ ਬੀਆਵਾਨ ਬਣ ਗਿਆ, ਉੱਥੇ ਨਸ਼ੇੜੀ ਬੈਠ ਕੇ ਕੋਈ ਕ੍ਰਾਈਮ ਕਰੂਗਾ ਕੋਈ ਬੰਦਾ। ਉਹ ਅੱਜ ਕਮਿਸ਼ਨਰ ਸਾਹਿਬ ਮੇਰੇ ਨਾਲ ਸਵੇਰ ਦੇ ਹਲਕਾ ਸੈਂਟਰ ਦੇ ਵਿੱਚ ਜਿਹੜੇ ਜਿਹੜੇ ਕੰਮਾਂ ਦਾ ਵਿਜ਼ਿਟ ਕਰਨ ਵਾਲਾ, ਹੁਣ ਟਰਾਂਸਪੋਰਟ ਤੋਂ ਲੈ ਕੇ ਜਿਹੜਾ ਇਹ ਨਾਲਾ ਵਾ, ਇਹਦੀ ਲਾਸਟ ਫਾਈਨਲ ਕੰਮ ਕਰਨਾ, ਪਿਛਲੇ ਪਾਸੇ ਤੋਂ ਆ ਨਵਾਂ ਸਟਾਰਟ ਕਰਨਾ ਵਾ। ਕਮਿਸ਼ਨਰ ਸਾਹਿਬ ਧੁਰ ਤੱਕ ਜਾ ਕੇ ਅੱਜ ਉਹ ਪਰਲੇ ਪਾਸੇ ਤੱਕ, ਦਰਿਆ ਵੱਡੇ ਤੱਕ ਸਾਰਾ ਵਿਜ਼ਿਟ ਕਰਕੇ ਕੱਲੇ ਕੱਲੇ ਕੰਮ ਨੂੰ ਪੂਰਾ ਕਰਨਾ ਵਾ। ਹਲਕਾ ਸੈਂਟਰ ਦੇ ਲੋਕਾਂ ਨੂੰ ਕੋਈ ਵੀ ਕਿਸੇ ਆਉਣਾ, ਪਿੱਛੇ ਤੁਸੀਂ ਦੇਖਿਆ ਹੋਣਾ ਇਸ ਮਹੱਲੇ ਦੇ ਵਿੱਚ, ਇਸ ਇਲਾਕੇ 'ਚ ਪਾਣੀ ਨੇ ਬਹੁਤ ਮਾਰ ਮਾਰੀ, ਕਿਉਂਕਿ ਅੱਗਿਓਂ ਬਰਸਾਤਾਂ ਆਉਣ ਵਾਲੀਆਂ, ਇਸ ਕਰਕੇ ਕਮਿਸ਼ਨਰ ਸਾਹਿਬ ਪਹਿਲ ਦੇ ਆਧਾਰ ਤੇ ਹਲਕਾ ਸੈਂਟਰ ਦੇ ਵਿੱਚ ਅੱਜ ਵਿਜ਼ਿਟ ਕਰ ਰਹੇ ਆ।
ਤੁਸੀਂ ਕਮਿਸ਼ਨਰ ਸਾਹਿਬ ਜਿਵੇਂ ਗੱਲਬਾਤ ਕਰਦੇ ਆ ਰਹੇ ਹੋ, ਮੈਂ ਦੇਖਦਾ ਪੂਰੇ ਰਸਤੇ ਕਿਹੋ ਜਿਹੀ ਸਮੱਸਿਆਵਾਂ ਤੁਸੀਂ ਦਿਖਾ ਰਹੇ ਹੋ ਇਸ ਟਾਈਮ?
ਆਹ ਦੇਖੋ, ਲੋਕਾਂ ਨੇ ਕੁਛ ਤਾਂ ਲੋਕਾਂ ਨੇ ਵੀ ਇਕੱਲਾ ਆਪਾਂ ਹੁਣ ਸਫਾਈ ਕਰਮਚਾਰੀਆਂ ਨੂੰ ਕਹੀ ਜਾਈਏ, ਆ ਇੱਥੇ ਇੱਕ ਦਿਨ ਫੋਗ ਮਸ਼ੀਨ ਲਾ ਕੇ ਉਹ ਕਰਦੇ ਨੇ ਸਾਰਾ, ਸਫਾਈ ਵੀ ਕਰਦੇ ਆ, ਸਾਰਾ ਕੁਝ ਕਰਦੇ ਆ, ਪਰ ਦੂਜੇ ਦਿਨ ਲੋਕ ਜਿਹੜੇ ਇਹਨਾਂ ਨੇ 4-400 ਕਿਰਾਏਦਾਰ ਰੱਖਿਆ ਹੋਇਆ, ਉੱਪਰੋਂ ਲਿਫਾਫੇ ਸੁੱਟ ਕੇ ਨਾਲੇ ਨੂੰ ਲੋਕਾਂ ਨੂੰ ਵੀ ਅਵੇਅਰ ਹੋਣਾ ਪਊਗਾ, ਲੋਕਾਂ ਨੂੰ ਵੀ ਇਸ ਗੱਲ ਲਈ ਜਾਗਰਤੀ ਹੋਣੀ ਚਾਹੀਦੀ ਆ। ਕੱਲੀ ਕਾਰਪੋਰੇਸ਼ਨ ਮੁਲਾਜ਼ਮ ਕੀ ਕਰੂਗੇ ਜਦ ਆਪਾਂ ਤਾਂ ਸਾਰਾ ਘਰ ਦਾ ਗੰਦ ਲਿਆ ਕੇ ਨਾਲਿਆਂ ਦੇ ਵਿੱਚ ਸੁੱਟੀ ਜਾਂਦੇ ਆ। ਫਿਰ ਆਪਾਂ ਕਹਿੰਦੇ ਆ ਵੀ ਫੋਰਨ ਤਰ੍ਹਾਂ ਸਫਾਈ ਹੋਣੀ ਚਾਹੀਦੀ ਆ। ਸਫਾਈ ਫੋਰਨ ਦੇ ਲੋਕ ਰੱਖਦੇ ਆ, ਉੱਥੇ ਦੇ ਕਰਮਚਾਰੀ ਨਹੀਂ ਰੱਖਦੇ।
ਲੋਕਾਂ ਨੂੰ ਇਸ ਕੰਮ ਲਈ ਅਵੇਅਰ ਹੋਣਾ ਚਾਹੀਦਾ। ਆਪਾਂ ਕਾਰਪੋਰੇਸ਼ਨ ਨੂੰ ਨਾ ਦੋਸ਼ ਦਈਏ। ਜਿਹੜਾ ਕੰਮ ਤੁਹਾਡਾ ਵਾ ਲੋਕਾਂ ਦਾ, ਉਹ ਲੋਕੀ ਕਰਨ। ਜਿਹੜੀ ਮੇਰੀ ਡਿਊਟੀ ਹੈ, ਮੈਂ ਨਿਭਾ ਰਿਹਾ। ਕਮਿਸ਼ਨਰ ਸਾਹਿਬ ਆਪਣੀ ਡਿਊਟੀ ਨਿਭਾ ਰਿਹਾ, ਮੁਲਾਜ਼ਮ ਆਪਣੀ ਡਿਊਟੀ ਨਿਭਾ ਰਿਹਾ, ਪਰ ਲੋਕਾਂ ਨੂੰ ਵੀ ਆਪਣੀ ਡਿਊਟੀ ਦੇ ਪ੍ਰਬੰਧ ਹੋਣਾ ਪਊਗਾ, ਇਹਦੇ ਉੱਤੇ ਪਹਿਰਾ ਦੇਣਾ ਪਊਗਾ, ਤਾਂ ਸਫਾਈ ਹੋਊਗੀ ਸਾਰੇ ਸ਼ਹਿਰ।
ਬਿਲਕੁਲ ਬਿਲਕੁਲ, ਮੈਂ ਦੋਸ਼ ਕਮਿਸ਼ਨਰ।
ਠੀਕ ਠੀਕ, ਓਕੇ ਓਕੇ।
ਸਰ, ਤੁਸੀਂ ਪੂਰਾ ਵਿਜ਼ਿਟ ਕਰ ਰਹੇ ਹੋ ਸਵੇਰ ਦਾ ਤੁਸੀਂ।
ਮਿਲ ਜਾਣਗੀਆਂ। ਅੱਜ ਹਲਕਾ ਸੈਂਟਰਲ ਦੇ ਐਮਐਲਏ ਸ਼੍ਰੀ ਅਸ਼ੋਕ ਪਰਾਸ਼ਰ ਜੀ ਦੇ ਨਾਲ ਅੱਜ ਸਾਡਾ ਉਹਨਾਂ ਨੇ ਪ੍ਰੋਗਰਾਮ ਬਣਾਇਆ ਸੀ। ਉਹਦੇ ਵਿੱਚ ਅਸੀਂ ਪਹਿਲਾਂ ਤਾਂ ਜਿਹੜੀ ਗਲਾਡਾ ਦੀ ਸਾਈਟਸ ਹੈਗੀਆਂ, ਓਲਡ ਜੇਲ ਸਾਈਟ, ਉਹਨੂੰ ਵਿਜ਼ਿਟ ਕੀਤਾ। ਉੱਥੇ ਵਾਕਿਆ ਹੀ ਖਾਲੀ ਪਲਾਟਾਂ ਦੇ ਵਿੱਚ ਡੰਪ ਸਾਈਟ ਬਣੇ ਹੋਏ ਸੀ ਔਰ ਜਿਹੜੀ ਬਣੀ ਵੀ ਆ ਉੱਥੇ Market ਬਣੀ ਆ, ਉਹਦੇ ਵਿੱਚ ਜਿਹੜੀ ਆ ਕਿਸੇ ਨੇ ਡਿਵੈਲਪਮੈਂਟ ਜਿਹੜੀ ਆ ਜੋ ਉਸਦਾ ਅੱਜ ਤੋਂ 10 ਸਾਲ ਪਹਿਲਾਂ, 12 ਸਾਲ ਪਹਿਲਾਂ ਕੀਤੀ ਹੋਵੇ, ਉਸ ਤੋਂ ਬਾਅਦ ਕਿਸੇ ਨੇ ਤਾਂ ਸਾਰ ਨਹੀਂ ਲਈ। ਸੋ ਅੱਜ ਐਮਐਲਏ ਸਾਹਿਬ ਨੇ ਉਹ ਸਾਡੇ ਧਿਆਨ 'ਚ ਲਿਆਂਦੀ ਆ। ਪਹਿਲਾਂ ਉਹਦੀ ਸਾਫ਼ ਸਫਾਈ ਜਿਹੜੀ ਕਰਾਵਾਂਗੇ, ਕਾਰਪੋਰੇਸ਼ਨ ਔਰ ਗਲਾਡਾ ਦੋਵੇਂ ਮਿਲ ਕੇ ਕਰਨਗੀਆਂ, ਔਰ ਉਸ ਤੋਂ ਬਾਅਦ ਉਹਦੇ ਵਿੱਚ ਜਿਹੜੀਆਂ ਖਾਲੀ ਪਲਾਟਸ ਪਏ ਨੇ, ਉਹ ਸਾਨੂੰ ਲੱਗਦਾ ਹੈ ਕਿ ਕਈ ਪਲਾਟ ਜਿਹੜੇ ਖਾਲੀ ਆ, ਆਕਸ਼ਨ ਹੋਣੇ ਰਹਿੰਦੇ ਆ। ਸੋ ਚੰਗੀ ਉਹਦੀ ਦਿੱਖ ਬਣਾ ਕੇ ਉਹਦੀ ਆਕਸ਼ਨ ਕਰਾਵਾਂਗੇ ਤਾਂ ਕਿ ਉੱਥੋਂ ਤਕਰੀਬਨ ਜੋ ਲੱਗ ਰਿਹਾ ਐਮਐਲਏ ਸਾਹਿਬ ਦਾ ਅੰਦਾਜ਼ਾ ਵੀ ਆ ਵੀ ਉੱਥੋਂ 200 ਕਰੋੜ ਰੁਪਏ ਲੱਗ ਛਾਗੇ ਜੇ ਖਾਲੀ ਪਲਾਟ ਲੱਭ ਜਾਣ ਸਾਨੂੰ, ਜੇ ਖਾਲੀ ਪਲਾਟ ਨਾ ਵਿਕੇ ਹੋਣ ਤਾਂ 200 ਕਰੋੜ ਲੱਗ ਛਾਗੇ ਆਮਦਨ ਹੋਣ ਦੀ ਆਸ ਹੈਗੀ ਆ। ਸੋ ਉਹਨੂੰ ਅਸੀਂ ਕਰਾਵਾਂਗੇ। ਬਾਕੀ ਸ਼ਹਿਰ ਦੇ ਵਿੱਚ ਅੱਜ ਸ਼ਿੰਗਾਰ ਸਿਨੇਮਾ ਰੋਡ ਦੇ ਉੱਤੇ ਜਿਹੜਾ ਨਾਲਾ ਕਵਰ ਕੀਤਾ, ਉਹ ਵੀ ਅੱਜ ਅਸੀਂ ਦੇਖਿਆ ਵਾ, ਉਹਦੀ ਸਪੀਡ ਵੀ ਠੀਕ ਹੈਗੀ ਆ ਔਰ ਆਉਣ ਵਾਲੇ ਦਿਨਾਂ 'ਚ ਉਹਦੇ ਉੱਤੇ ਲੁੱਕ ਦਾ ਕੰਮ ਵੀ ਛੇਤੀ ਹੋ ਜਾਏਗਾ।
ਸਰ, ਜਿਸ ਏਰੀਏ ਤੁਸੀਂ ਇਸ ਟਾਈਮ ਖੜੇ ਹੋ, ਕੁਝ ਮਹੀਨਿਆਂ ਪਹਿਲੇ ਐਮਐਲਏ ਸਾਹਿਬ ਖੁਦ ਇੱਥੇ ਆਏ, ਲੋਕਾਂ ਦੇ ਵਿੱਚ ਆਏ, ਗਲੀਆਂ 'ਚ ਕਾਫੀ ਵੱਡੀ ਸਮੱਸਿਆ ਇਸ ਏਰੀਏ, ਜਿਸ ਏਰੀਏ ਤੁਸੀਂ ਖੜੇ ਹੋ, ਬਹੁਤ ਸਿਆਸਤ ਹੁੰਦੀ ਹੈ ਇਸ ਏਰੀਏ ਨੂੰ ਲੈ ਕੇ। ਸੋ ਕਿਸ ਵੇ ਨਾਲ ਦੇਖਦੇ ਹੋ ਕਿ ਕਿੰਨੀ ਜਲਦੀ ਜਿਹੜਾ ਵਾ ਸਫਾਈ ਹੋ ਜਾਏਗੀ? ਕਿਉਂਕਿ ਕਿਸਾਨਾਂ ਦਾ ਅਪੀਲ ਲੋਕਾਂ ਨੂੰ ਵੀ ਕੀਤੀ ਕਿ ਤੁਹਾਡੇ ਤੋਂ ਇਲਾਵਾ ਲੋਕ ਆਪ ਵੀ ਕਰਨ।
ਦੇਖੋ, ਬਿਲਕੁਲ ਇਹਦੇ ਵਿੱਚ ਤੁਸੀਂ ਦੇਖੋ ਵੀ ਸਾਡੀ ਫੋਕਲੇਨ ਵਗੈਰਾ ਮਸ਼ੀਨਾਂ ਲੱਗਦੀਆਂ ਵਾ, ਪਰ ਜਿਸ ਹਿਸਾਬ ਦੇ ਲੋਕੀ ਇਹਦੇ ਵਿੱਚ ਲਿਫਾਫੇ ਸੁੱਟ ਰਹੇ ਆ ਡੇਲੀ, ਸੋ ਸਾਡੀ ਵੀ ਕਪੈਸਿਟੀ ਉਨੀ ਨਹੀਂ ਹੈ ਕਿ ਅਸੀਂ ਇਹਨੂੰ ਬਾਰ-ਬਾਰ ਇਹਨੂੰ ਸਾਫ਼ ਕਰੀਏ। ਲੋਕਾਂ ਨੂੰ ਸਾਡੀ ਅਪੀਲ ਹੈ ਕਿ ਉਹਨਾਂ ਕੋਲੋਂ 50 ਰੁਪਏ ਮਹੀਨੇ ਦਾ ਲੈ ਬੰਦਾ ਇੱਕ ਜਿਹੜਾ ਕੂੜਾ ਇਕੱਠਾ ਕਰਨ ਆਉਂਦਾ ਹੈ, ਤੋ 50 ਰੁਪਏ ਐਟਲੀਸਟ ਜਿਹੜੇ ਆ ਉਹ ਆਪਣੇ ਸ਼ਹਿਰ ਨੂੰ ਸਾਫ਼ ਕਰਨ ਲਈ ਮਹੀਨੇ ਦੇ ਜਿਹੜੇ ਆ, ਉਹ ਕੋਈ ਵੀ ਦਿਹਾੜੀਦਾਰ ਬੰਦਾ ਵੀ ਜਿਹੜਾ ਉਹ ਅਫੋਰਡ ਕਰ ਸਕਦਾ, ਐਡੀ ਕੋਈ ਗੱਲ ਨਹੀਂ ਹੈ। ਸੋ ਮੇਰੀ ਉਹਨਾਂ ਨੂੰ ਇਹੋ ਅਪੀਲ ਹੈ ਕਿ ਇਸ ਤਰ੍ਹਾਂ ਨਾਲੇ ਵਿੱਚ ਨਾ ਸੁੱਟੀਏ, ਕੋਈ ਨਾਲਾ ਬਲੌਕ ਹੋਏਗਾ, ਨਾਲਾ ਬਲੌਕ ਹੋਣ ਨਾਲ ਪਿੱਛੇ ਵੀ ਪਿਛਲੇ ਏਰੀਆ ਜਿਹੜੇ ਉਹ ਅਪਸਟਰੀਮ ਜਿਹੜੇ ਹੈਗੇ ਆ, ਉਹ ਸਾਰੇ ਪਾਣੀ ਨਾਲ ਭਰਨਗੇ। ਸੋ ਆਪਾਂ ਇੱਕ ਦੂਜੇ ਦੀ ਹੈਲਪ ਕਰਨੀ ਹੈ। ਕਾਰਪੋਰੇਸ਼ਨ ਤੁਹਾਡੀ ਹੈਲਪ ਲਈ ਤਿਆਰ ਆ, ਤੁਸੀਂ ਸਾਡੀ ਹੈਲਪ ਕਰੋ ਔਰ ਇਸ ਤਰ੍ਹਾਂ ਕੂੜਾ ਨਾ ਸੁੱਟੋ ਇਹਦੇ ਵਿੱਚ।
ਸਰ, ਟੈਕਨੋਲੋਜੀ ਲਗਾਤਾਰ ਵੱਧਦੀ ਜਾ ਰਹੀ, ਕੁਝ ਇਸ ਤਰ੍ਹਾਂ ਦਾ ਹੋ ਸਕਦਾ ਹੈ ਜਾਲੀਆਂ ਵਗੈਰਾ ਲਗਾਈਆਂ ਜਾਣ ਤਾਂ ਕਿ ਤੁਹਾਡੇ ਵੀ ਟਾਈਮ ਸਮੇਂ ਘੱਟ ਬਚੇ ਹੋ, ਇੱਕੋ ਵਾਰੀ 'ਚ ਸਾਰਾ ਕਲੀਅਰ ਹੋ ਜਾਏ ਇੱਕ ਦਿਨ ਵਿੱਚ?
ਦੇਖੋ, ਇਹਦੇ ਓਪਨ ਨਾਲਾ ਹੈਗਾ, ਇਹਦੇ ਵਿੱਚ ਸਕਰੀਨਿੰਗ ਚੈਂਬਰ ਜਿਹੜੇ ਉਹ ਲਗਾਉਣੇ ਪੋਸੀਬਲ ਨਹੀਂ, ਕਿਉਂਕਿ ਜਿਹੜਾ ਵੀ ਬੰਦਾ ਆਉਂਦਾ, ਆਪਣਾ ਲਿਫਾਫਾ ਲਿਆ, ਉਹਨੇ ਸੁੱਟਤਾ, ਕੋਈ ਛੱਤ ਤੋਂ ਸੁੱਟ ਰਿਹਾ, ਕੋਈ ਕਿਤੋਂ ਸੁੱਟ ਰਿਹਾ। ਸੋ ਇਹ ਲੋਕਾਂ ਨੂੰ ਐਜੂਕੇਟ ਕਰਨ ਦੀ ਲੋੜ ਆ। ਐਮਐਲਏ ਸਾਹਿਬ ਨੇ ਬੜੀ ਸੋਹਣੀ ਅਪੀਲ ਕੀਤੀ ਆ, ਸਾਡੇ ਵੱਲੋਂ ਵੀ ਉਹ ਅਪੀਲ ਆ ਲੋਕਾਂ ਨੂੰ ਕਿ ਇਹ ਸਾਡੇ ਸ਼ਹਿਰ ਦਾ ਲਾਈਫ ਲਾਈਨ ਆ ਬੁੱਢਾ ਨਾਲਾ, ਦਰਿਆ ਸੀ ਪਹਿਲਾਂ ਕਿਸੇ ਵੇਲੇ ਤੇ ਨਾਲਾ ਬਣ ਗਿਆ।
ਉਹ ਤੋਂ ਉਹ ਸਾਰੇ ਨੂੰ ਅਸੀਂ ਠੀਕ ਕਰੀਏ ਇਹਨੂੰ ਤੇ ਆਪਣਾ ਯੋਗਦਾਨ ਆਪ ਪਾਈਏ ਵੀ ਸਫਾਈ ਰੱਖੀਏ ਇਹਦੇ ਵਿੱਚ।
ਸੋ ਦੋਸਤੋ, ਦੇਖਿਆ ਕਿਸ ਪ੍ਰਕਾਰ ਦੇ ਨਾਲ ਇੱਕ ਅਪੀਲ ਕੀਤੀ ਗਈ ਹੈ Ludhiana ਵਾਸੀਆਂ ਨੂੰ ਕਿ ਕੁਝ ਵੀ ਜਿਹੜਾ ਵਾ ਇਸ ਨਾਲੇ ਤੇ ਨਾ ਪਾਇਆ ਜਾਵੇ, ਕਿਉਂਕਿ ਕਿਹਾ ਜਾਂਦਾ ਕਿ ਬਹੁਤ ਵਾਰ ਇਸ ਨਾਲੇ ਨੂੰ ਕਿਹਾ ਸਫਾਈ ਕਰਾਈ ਗਈ ਹੈ। ਮੈਂ ਮਾਫੀ ਚਾਹਾਂਗਾ ਕਿ ਇਹ ਨਾਲਾ ਨਹੀਂ ਸੀਗਾ, ਬਲਕਿ ਇੱਕ ਸਮੇਂ ਤੇ ਬੁੱਢਾ ਦਰਿਆ ਸੀਗਾ, ਜਿਸ ਨੂੰ ਲੈ ਕੇ ਸਮੇਂ-ਸਮੇਂ ਤੇ ਜਿਹੜੀ ਹੈ ਚਰਚਾਵਾਂ ਇਸ ਨੂੰ ਲੈ ਕੇ ਕੀਤੀਆਂ ਜਾਂਦੀਆਂ ਨੇ। ਲੇਕਿਨ ਮੈਂ ਕੈਮਰਾਮੈਨ ਸਾਗਰ ਨੂੰ ਕਹਾਂਗਾ ਜ਼ਰੂਰ ਇੱਕ ਵਾਰੀ ਇਸ ਨੂੰ ਦਿਖਾਣ ਕਿ ਕਿਸ ਪ੍ਰਕਾਰ ਨਾਲ ਇਹ ਦਰਿਆ ਜਿਹੜਾ ਇਸ ਟਾਈਮ ਨਾਲੇ ਤੋਂ ਵੀ ਬੁਰੀ ਹਾਲਾਤ ਦੇ ਵਿੱਚ ਹੈਗਾ। ਸਾਫ਼ ਤੌਰ ਤੁਸੀਂ ਦੇਖ ਸਕਦੇ ਹੋ, ਕੌਫੀਆਂ ਦੇ ਕੱਪ ਪਏ ਨੇ, ਲਿਫਾਫੇ ਪਏ ਆ, ਪੋਲੀਥੀਨ ਪਿਆ ਹੈ, ਕੈਨਸ ਪਏ ਨੇ, ਬੋਟਲਾਂ ਪਈਆਂ ਨੇ, ਹਰ ਤਰ੍ਹਾਂ ਦੀ ਚੀਜ਼ ਤੁਹਾਨੂੰ ਦੂਰ ਤੱਕ ਇੱਥੇ ਦੇਖਣ ਨੂੰ ਮਿਲੇਗੀ। ਔਰ ਕਈ ਵਾਰੀ ਇਹ ਸਾਫ਼ ਸਫਾਈ ਹੋ ਚੁੱਕੀ ਹੈ ਔਰ ਇਸ ਏਰੀਆ ਦੇ ਵਿੱਚ ਬਹੁਤ ਵਾਰ ਮੈਂ ਤੁਹਾਨੂੰ ਦੱਸਿਆ ਕਿ ਸਿਆਸਤ ਵੀ ਹੋ ਚੁੱਕੀ ਕਿ ਪਾਣੀ ਜਦੋਂ ਵੀ ਬਰਸਾਤਾਂ ਆਉਂਦੀਆਂ ਨੇ, ਅਕਸਰ ਘਰਾਂ ਦੇ ਵਿੱਚ ਪਾਣੀ ਇਕੱਠਾ ਹੋ ਜਾਂਦਾ ਹੈਗਾ ਵੈ। ਲੇਕਿਨ ਫਾਈਨਲੀ ਕਾਰਨ ਇਹੀ ਕਿਹਾ ਜਾਂਦਾ ਵੈ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਵੈ ਔਰ ਆਉਣ ਵਾਲੇ ਬਰਸਾਤਾਂ ਨੂੰ ਲੈ ਕੇ ਇਸ ਸਮੇਂ ਵਿਜ਼ਿਟ ਕੀਤੀ ਜਾ ਰਹੀ ਹੈ ਤਾਂ ਕਿ ਜਲਦੀ ਤੋਂ ਜਲਦ ਇਸ ਨੂੰ ਸਾਫ਼ ਕਰਾਇਆ ਜਾਵੇ। ਉਸ ਦੇ ਨਾਲ ਜਿਹੜਾ ਪਿੱਛੇ ਕੰਮ ਚੱਲ ਰਿਹਾ, ਟਰਾਂਸਪੋਰਟ ਨਗਰ ਦੇ ਕੋਲ ਕੰਮ ਚੱਲ ਰਿਹਾ, ਉਹ ਵੀ ਜਿਹੜਾ ਵਾ ਕਮਿਸ਼ਨਰ ਸਾਹਿਬ ਨੇ ਸਾਫ਼ ਤੌਰ ਤੇ ਕਿਹਾ ਕਿ ਇਹ ਜਲਦੀ ਹੱਲ ਕਰ ਦਿੱਤਾ ਜਾਵੇਗਾ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਇਹਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana Live ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਹੋ, ਜੁੜੇ ਰਹੋ Ludhiana Live ਦੇ ਨਾਲ।